ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਇੱਕ Sound System ਵਾਲੀ ਇੱਕ ਟਰਾਲੀ ਤਿਆਰ ਕੀਤੀ ਹੈ ਜੀ, ਜਿਹਦੇ ਵਿੱਚ ਸਾਰਾ ਸਾਊਂਡ ਵਾਲਾ ਸਿਸਟਮ ਲੱਗਿਆ ਹੋਇਆ ਜੀ। ਇਹ ਅਸੀਂ ਦੋ ਹਜ਼ਾਰ ਇੱਕੀ ਨੂੰ ਤਿਆਰ ਕੀਤੀ ਸੀ ਜੀ। ਅੱਜ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਹੋ ਗਈ ਹੈ ਤੇ ਅਸੀਂ ਇਹਦੀ ਵੀਡੀਓ ਸ਼ੇਅਰ ਬਣਾ ਕੇ ਸ਼ੇਅਰ ਕਰ ਰਹੇ ਹਾਂ ਕਿ ਸਾਡੇ ਇੱਥੇ ਫਰੀਦਕੋਟ ਵਿਖੇ ਹਰ ਮਹੀਨੇ ਸੰਤ ਬਾਬਾ ਲਖਵੀਰ ਸਿੰਘ ਜੀ ਦੀਵਾਨ ਸਜਾਉਂਦੇ ਆ ਜੀ, ਰਤਵਾੜਾ ਸਾਹਿਬ ਵਾਲੇ ਮਹਾਂਪੁਰਸ਼। ਤਾਂ ਸਾਨੂੰ ਹਰ ਮਹੀਨੇ ਜਿਹੜੀ ਆਪਣੀ ਸਾਊਂਡ ਹਾਇਰ ਕਰਨੀ ਪੈਂਦੀ ਸੀ, ਮਤਲਬ ਕਿਰਾਏ ਤੇ ਲਿਆਉਣੀ ਪੈਂਦੀ ਸੀਗੀ। ਇਸ ਕਰਕੇ ਅਸੀਂ ਸਾਰਾ ਜਿਹੜਾ Sound System ਆਪਦਾ ਇਹ ਤਿਆਰ ਕਰ ਲਿਆ। ਇਹਦੇ ਵਿੱਚ ਜਿਹੜੀ ਮਿਹਨਤ ਲੱਗੀ ਹੈ ਜੀ, ਉਹ ਬਾਬਾ ਮੱਖਣ ਸਿੰਘ ਜੀ ਮਨੀਲਾ ਵਾਲੇ, ਸੁਖਜੀਤ ਸਿੰਘ ਜੀ ਮਾਹਲਾ ਤੇ ਹਰਨੇਕ ਸਿੰਘ ਗਿੱਲਾਂ ਵਾਲੇ, ਉਹਨਾਂ ਮੈਂ ਉਹਨਾਂ ਮਿਸਤਰੀਆਂ ਨੇ ਸਾਰਾ ਕੰਮ ਜਿਹੜਾ ਅਸੀਂ ਕੀਤਾ ਜੀ। ਹਾਂਜੀ, ਇਹ ਇਹਦਾ ਸਿਸਟਮ ਅੰਦਰ ਲਾਇਆ ਜੀ। ਇਹ ਵੋਲਟ ਮੀਟਰ, ਜੇ ਵੋਲਟੇਜ ਵੱਧ ਘੱਟ, ਜੇ ਵੱਧ ਤਾਂ ਘਟਾ ਸਕਦੇ, ਕਿ ਜੇ ਘਟਾ ਤਾਂ ਅਸੀਂ ਵਧਾ ਸਕਦੇ ਹਾਂ। ਇੱਕੋ ਲੱਗੀ ਹੋਈ ਹੈ ਜੀ। ਬਾਕੀ ਸਾਰੇ ਸੈੱਟ ਅਸੀਂ ਅਹੂਜਾ ਦੇ ਬੜੇ ਮਹਿੰਗੇ ਲਾਏ ਹੋਏ ਆ ਜੀ। ਆ ਮਿਕਸਰ ਲੱਗਾ ਹੋਇਆ ਜੀ, ਮਿਕਸਰ ਹੀ ਵਰਤ ਲੈਂਦੇ ਹਾਂ ਅਸੀਂ, ਇੱਕੋ ਵੀ ਅਸੀਂ ਵਰਤ ਲੈਂਦੇ ਹਾਂ ਸਮੇਂ ਸਮੇਂ ਅਨੁਸਾਰ। ਟਾਈਮ ਸ਼ੋ ਹੁੰਦਾ ਜੀ, ਲਾਈਟ ਨਹੀਂ। ਇੱਥੋਂ ਸਾਡੀ ਲਾਈਟ ਔਨ ਹੁੰਦੀ ਹੈ ਜੀ, ਸਾਹਮਣੇ ਉਹ ਲੱਗੀ ਹੋਈ ਹੈ। ਇੱਥੋਂ ਸਾਡਾ ਚੱਲਦੇ ਪੱਖਾ, ਤਾਂ ਕਿ ਸੈੱਟ ਜਿਹੜੇ ਗਰਮ ਨਾ ਹੋਣ। ਅਸੀਂ ਜਦੋਂ ਸਾਊਂਡ ਵਰਤਣੀ ਸੀ, ਪੱਖਾ ਜਿਹੜਾ ਸੀਗਾ, ਫੈਨ ਅਸੀਂ ਔਨ ਕਰ ਦਿੰਦੇ ਹਾਂ। ਇਹ ਸਾਰੇ ਸੈੱਟ ਜੀ, ਵੱਡੇ ਤੋਂ ਵੱਡੇ ਸੈੱਟ ਅਸੀਂ ਲਾਏ ਹੋਏ ਆ। ਮੈਟਿੰਗ ਕੀਤੀ ਹੋਈ ਹੈ ਜੀ। ਸਮੇਂ ਸਮੇਂ ਤੇ ਅਸੀਂ ਇਹਨੂੰ ਸਿੱਧੀ ਮੈਟਿੰਗ ਬਾਹਰ ਨਿਕਲ ਆਉਂਦੀ ਹੈ। ਇੱਦਾਂ ਅਸੀਂ ਕੀਤਾ ਸਿਸਟਮ ਇਹਦਾ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਸਮੇਂ ਸਮੇਂ ਸਾਫ਼ ਕਰਕੇ ਅਸੀਂ ਮੈਟਿੰਗ ਫੇਰ ਇਹਦੇ ਵਿੱਚ ਲਾ ਦਿੰਦੇ ਹਾਂ। ਇਹ ਹੈ ਜੀ ਰੇਲਿੰਗ ਜਿਹੜੀ ਆਪਣੀ ਕਾਰਾਂ ਦੇ ਵਿੱਚ ਹੁੰਦੀ ਹੈ। ਜਿਵੇਂ ਅਸੀਂ ਸੀਟ ਅੱਗੇ ਪਿੱਛੇ ਕਰ ਲੈਂਦੇ ਹਾਂ, ਸੇਮ ਅਸੀਂ ਇਹ ਜਿਹੜਾ ਸਿਸਟਮ ਇਹ ਅੱਗੇ ਵੀ ਹੋ ਜਾਂਦਾ ਇੱਦਾਂ ਕਰਕੇ ਖਿੱਚ ਕੇ, ਤੇ ਇਹ ਪਿੱਛੇ ਵੀ ਹੋ ਜਾਂਦਾ। ਜੇ ਅਸੀਂ ਰੋਡ ਤੇ ਲਿਆਉਣਾ ਤਾਂ ਅਸੀਂ ਇਹਨੂੰ ਜਿਹੜਾ ਸਾਰਾ ਸਿਸਟਮ ਹੈ ਇਹ ਵਿਚਾਲੇ ਕਰ ਦਿੰਦਾ ਤਾਂ ਕਿ ਭਾਰ ਇੱਕ ਪਾਸੇ ਨਾ ਆਵੇ, ਵਿਚਾਲੇ ਸੈਂਟਰ 'ਚ ਪੂਰਾ ਬੈਲੈਂਸ ਬਣਿਆ ਰਹੇ ਗੱਡੀ ਦਾ। ਦੇਖੋ ਜੀ, ਬਹੁਤ ਸੋਹਣੇ ਤਰੀਕੇ ਨਾਲ, ਬੜੇ ਦਿਮਾਗ ਦੇ ਨਾਲ ਸਾਰੀ ਇਹ ਟਰਾਲੀ ਤਿਆਰ ਕਰਾਈ। ਇਹਦੀ ਐਂਪ ਦੀ ਜਿਹੜੀ ਫਰੰਟ ਸਾਈਡ ਹੈ, ਹੁਣ ਅਸੀਂ ਇਹਦੀ ਬੈਕ ਸਾਈਡ ਜਾਂਦੇ ਫਰੰਟ ਐਂਪ ਦੀ। ਇਹ ਆ ਗਈ ਜੀ ਐਂਪਾਂ ਦੀ ਬੈਕ ਸਾਈਡ। ਅਸੀਂ ਹੁਣ ਓਪਨ ਕਰਦੇ ਹਾਂ ਜੀ ਵਿੰਡੋ ਇਹਦੀ। ਤਾਂ ਇਹ ਸਾਰੇ ਜਿਹੜੇ ਐਂਪ ਇੱਕ ਦੂਜੇ ਨਾਲ ਅਸੀਂ ਬੜੇ ਸੋਹਣੇ ਤਰੀਕੇ ਨਾਲ ਅਟੈਚ ਕੀਤੇ। ਇਹਦੀਆਂ ਤਾਰਾਂ ਪਈਆਂ ਜੀ, ਅਡਾਪਟਰ ਇਹ ਵਾਲੇ ਬਿਜਲੀ ਸਿਸਟਮ ਐਂਪ ਟੂ ਐਂਪ ਅਸੀਂ ਕਨੈਕਟਡ ਨਾਲ ਅਟੈਚ ਕੀਤੇ ਹੋਏ ਆ। ਦੇਖ ਸਕਦੇ ਹੋ, ਬਹੁਤ ਸੋਹਣਾ ਜੀ। ਇਹ ਸਪੀਕਰਾਂ ਦੀਆਂ ਜਿਹੜੀਆਂ ਤਾਰਾਂ, ਹਰ ਇੱਕ ਐਂਪ ਤੋਂ ਅਸੀਂ ਜਿਹੜੀਆਂ ਸਪੀਕਰਾਂ ਦੀਆਂ ਤਾਰਾਂ ਉਹ ਅਸੀਂ ਬਾਹਰ ਕੱਢੀਆਂ ਹੋਈਆਂ। ਆਹ ਦੇਖੋ ਜੀ, ਇੱਥੇ ਜਿਹੜੇ ਅਡਾਪਟਰ ਇੱਥੇ ਲਾਉਣ ਦੀ ਲੋੜ ਨਹੀਂ ਐਂਪਾਂ ਦੇ ਪਿੱਛੇ, ਉਹ ਇਹਦੇ ਬਾਹਰ ਲੱਗੇ ਨੇ। ਤੁਹਾਨੂੰ ਦਿਖਾਉਂਦੇ ਬਾਹਰ ਕਿਵੇਂ ਜਾਂਦਾ ਸਿਸਟਮ ਸਾਰਾ ਜੀ। ਇਹ ਅੰਦਰੋਂ ਅਸੀਂ ਇਹਦਾ ਕੋਈ ਸਿਸਟਮ ਨਹੀਂ ਛੇੜਨਾ ਗਾ। ਆਹ ਦੇਖੋ, ਇੱਥੇ ਅਡਾਪਟਰ ਲੱਗ ਜਾਣਗੇ। ਅਡਾਪਟਰ ਲਾ ਕੇ ਉਧਰੋਂ ਅਸੀਂ ਸਪੀਕਰਾਂ ਨੂੰ ਤਾਰਾਂ ਲਾ ਦਾਂਗੇ ਤੇ ਸਾਡਾ ਜਿਹੜਾ Sound System ਚਾਲੂ। ਇਹ ਹੈ ਜੀ ਇੱਥੇ ਬਿਜਲੀ ਸਿਸਟਮ। ਅਸੀਂ ਇਕੱਲੇ ਇਕੱਲੇ ਨਹੀਂ ਲਾਉਣਾ ਗਾ, ਸਿਰਫ ਇੱਕ ਤਾਰ ਲਾਉਣੀ। ਤੁਹਾਨੂੰ ਤੁਹਾਨੂੰ ਦਿਖਾਉਂਦੇ ਕਿਹੜੀ ਤਾਰ ਲਾਉਣੀ ਹੈ ਜੀ। ਹਾਂਜੀ, ਇਹ ਵਾਲੀ ਤਾਰ ਅਸੀਂ ਇੱਥੋਂ ਨੂੰ ਸਿਰਫ ਲਾਈਟ ਦੇਣੀ ਹੈ ਇੱਥੋਂ, ਠੀਕ ਹੈ ਜੀ। ਇੱਧਰ ਲਾਉਣਾ ਪਹਿਲਾਂ, ਉਧਰੋਂ ਲਾਈਟ ਅਸੀਂ ਬਾਅਦ ਦੇਣੀ, ਪਹਿਲਾਂ ਇੱਧਰ ਪਹਿਲਾਂ ਲਾਉਣਾ ਹੈ, ਠੀਕ ਹੈ। ਤਾਂ ਸਾਰੇ ਸਾਡੇ ਸਿਸਟਮ ਵਿੱਚ ਜਿਹੜੀ ਸੀਗੀ ਉਹ ਲਾਈਟ ਆ ਜੂਗੀ।
ਹੋਰ ਤੁਹਾਨੂੰ ਚੀਜ਼ਾਂ ਦਿਖਾਉਣੇ ਇਹਦੇ ਵਿੱਚ ਜੀ। ਤੁਸੀਂ ਇੱਕ ਇਹਦੀ ਡਾਈ ਦੇਖੋ ਜੀ, ਡਾਈ ਦੇ ਵਿੱਚ ਅਸੀਂ ਜੈਕ ਫਿੱਟ ਕੀਤਾ ਹੋਇਆ। ਮਤਲਬ ਅਸੀਂ ਇਹਨੂੰ ਜੇ ਘੁਮਾਵਾਂਗੇ, ਠੀਕ ਹੈ ਜੀ, ਤਾਂ ਇਹ ਜਿਹੜੀ ਸੀਗੀ ਟਰਾਲੀ ਜਿਹੜੀ ਫਰੰਟ ਸਾਈਡ ਆ ਉਹ ਉੱਚੀ ਵੀ ਹੋ ਜੂਗੀ ਤੇ ਲੋੜ ਅਨੁਸਾਰ ਨੀਵੀਂ ਵੀ ਹੋ ਜੂਗੀ। ਜੈਕ ਲਾਇਆ ਹੋਇਆ ਸੀ ਇੱਥੇ ਜੀ। ਹਰ ਇੱਕ ਚੀਜ਼ ਬੜੇ ਦਿਮਾਗ ਨਾਲ ਟਾਈਮ ਲਾ ਕੇ ਸਾਰੀ ਬਣਾਈ ਹੋਈ ਹੈ, ਠੀਕ ਹੈ ਜੀ। ਇਹ ਅਸੀਂ ਆਪਣਾ ਟਰੈਕਟਰ ਵਰਤ ਕੇ ਜਾਂ ਜੀਪ ਵਰਤ ਕੇ ਅਸੀਂ ਕਿਤੇ ਵੀ ਲਿਜਾ ਸਕਦੇ ਹਾਂ। ਇੱਕ ਬੰਦਾ ਪਿੱਛੇ ਖੜ੍ਹ ਕੇ ਤੇ ਇੱਥੋਂ ਹੁੱਕ ਨੂੰ ਇੱਕ ਬੰਦਾ ਉਠਾ ਵੀ ਸਕਦਾ ਹੈ। ਜਿੱਥੇ ਅਸੀਂ ਫਿੱਟ ਕਰਨੀ ਹੋਵੇ ਅਸੀਂ ਉੱਥੇ ਆਰਾਮ ਨਾਲ ਦੋ ਬੰਦੇ ਇਹਨੂੰ ਫਿੱਟ ਕਰ ਦਿੰਦੇ ਹਾਂ। ਨੀਚੇ ਇਹਦੇ ਟਾਇਰ, ਨੀਚੇ ਇਹਦੇ ਸ਼ੌਕਰ ਲੱਗੇ ਤੁਹਾਨੂੰ ਦਿਖਾਉਂਦੇ ਹਾਂ, ਸ਼ੌਕਰ ਵੀ ਲਾਏ ਹੋਏ ਅਸੀਂ, ਸਾਰਾ ਕੁਛ ਕੀਤਾ ਹੋਇਆ ਜੀ। ਦੇਖੋ ਜੀ, ਮਤਲਬ ਜੋ ਵੀ ਚੀਜ਼ ਰਿਕੁਆਇਰਡ ਹੈਗੀ ਹੈ, ਲੋੜ ਆ, ਅਸੀਂ ਉਹਦੇ 'ਚ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਇੱਕ ਬੰਦਾ ਆਰਾਮ ਨਾਲ ਆਪਣੇ ਪੈਰ ਰੱਖ ਕੇ ਖੜ੍ਹ ਜਾਂਦਾ ਤਾਂ ਕਿ ਭਾਰ ਜਿਹੜਾ ਪਿੱਛੇ ਆ ਜੇ ਤੇ ਮੂਹਰਲੇ ਬੰਦੇ ਨੂੰ ਭਾਰ ਨਾ ਲੱਗੇ, ਤਾਂ ਕਿ ਸਿਰਫ ਉਹ ਖਿੱਚ ਲਵੇ ਆਰਾਮ ਦੇ ਨਾਲ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜੀ ਸ਼ੇਅਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਸਾਰੀ ਵੀਡੀਓ ਪਹੁੰਚਦੀ ਕਰੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।